ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਆਹ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆ। ਤੇ ਜੇ ਉਹਨੇ ਕਹਿ ਤਾ ਵੀ ਪੌਡਕਾਸਟ ਵਾਲੇ ਨੂੰ ਵੀ 10,000 ਦੇ ਦੇ, ਉੱਥੇ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਲੱਗ ਗਈਆਂ। ਕਿਉਂ ਵੀ? ਆਹੀ ਆਪਾਂ ਗੱਲ ਕਰਨੀ ਆ ਵੀ ਤੁਹਾਨੂੰ ਕੀ ਅੜਿੱਕਾ ਕੀ ਆ ਵੀ ਉਹ ਬੰਦਾ ਗੈਰ ਪੰਜਾਬੀ ਹੋ ਕੇ, ਗੈਰ ਸਿੱਖ ਹੋ ਕੇ ਤੁਹਾਡੇ ਧਰਮ ਦਾ ਪ੍ਰਚਾਰ ਕਰੀ ਜਾਂਦਾ। ਜੇ ਉਹਨੇ 10,000 ਰੁਪਏ ਦੀ ਡਿਮਾਂਡ ਰੱਖ ਵੀ ਦਿੱਤੀ ਇੱਕ ਬਿਜ਼ਨਸਮੈਨ ਨੂੰ, ਕਿਉਂਕਿ ਜਿਹੜਾ ਪੌਡਕਾਸਟ ਕਰਨ ਆ ਰਿਹਾ ਉਹਦਾ ਤਾਂ ਮਨੋਰਥ ਨਹੀਂ ਨਾ ਵੀ ਉਹ ਸਿੱਖ ਧਰਮ ਦਾ ਪ੍ਰਚਾਰ ਕਰੇ, ਉਹਨੇ ਤਾਂ ਵਿਊ ਲੈਣੇ ਸੀ ਇਕੱਲੇ, ਵਿਊ ਦੇ ਉਹਨੇ ਪੈਸੇ ਕਮਾਉਣ ਆ ਰਿਹਾ ਸੀ ਉਹ ਤਾਂ। ਵੀ ਇੱਕ ਬੰਦਾ ਤਾਂ ਉਹ ਆ ਜਿਹੜਾ ਬਿਜ਼ਨਸ ਲਈ ਆ ਰਿਹਾ, ਤੁਹਾਨੂੰ ਕੋਈ ਅੜਿੱਕਾ ਨਹੀਂ। ਜੇ ਉਹਦਾ ਵੀ ਮੂੰਹ ਦਿਖਾ ਕੇ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ ਦਾ ਮੂੰਹ ਦਿਖਾ ਕੇ ਉਹ ਗੈਰ ਬੰਦਾ, ਠੀਕ ਆ, ਉਹ ਪੈਸੇ ਕਮਾ ਜੇ, ਫੇਰ ਨਹੀਂ ਤੁਹਾਨੂੰ ਕੋਈ ਅੜਿੱਕਾ। ਤੁਹਾਨੂੰ ਅੜਿੱਕਾ ਤਾਂ ਵੀ ਉਹ ਜਿਹੜਾ ਤੁਹਾਡੇ ਧਰਮ ਦਾ ਪ੍ਰਚਾਰ ਕਰ ਰਿਹਾ, ਤੁਹਾਡੇ ਯੂਥ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਉਹ ਪ੍ਰੇਰਿਤ ਕਰ ਰਿਹਾ। ਹਰ ਨੌਜਵਾਨ ਦੇ ਨਾ ਫੋਨ ਦੇ ਵਿੱਚ ਰੀਲਾਂ ਬਣਦੀਆਂ ਤੇ ਰੀਲਾਂ ਦੇ ਵਿੱਚ ਹਰ ਤੀਜਾ ਗਾਣਾ ਉਹਦਾ ਹੁੰਦਾ, ਉਹਦੇ ਮਿਊਜ਼ਿਕ ਤੇ ਚੱਲਦਾ। ਇਹ ਨਹਿਰਾ, ਪੰਜਾਬ ਦਾ ਨਹਿਰਾ, ਐਂ ਕਰਕੇ ਤੁਸੀਂ ਆਹ ਬਹੁਤ ਜ਼ਿਆਦਾ ਸੁਣਿਆ ਹੋਊਗਾ। ਤੇ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਦੇਖੋ ਕਿੱਡਾ ਸੋਹਣਾ ਸਲੋਗਨ ਦਿੱਤਾ ਬੰਦੇ ਨੇ ਤੁਹਾਨੂੰ, ਠੀਕ ਹੈ। ਫੇਰ ਕੀ ਹੋ ਗਿਆ ਜੇ ਉਹਨੇ ਪੌਡਕਾਸਟ ਦਾ ਅਗਲੇ ਤੋਂ 10,000 ਮੰਗ ਲਿਆ? ਕਿਉਂ ਭਈ, ਉਹਨੇ ਆਪਦੇ ਜਵਾਕਾਂ ਦੀਆਂ ਫੀਸਾਂ ਨਹੀਂ ਭਰਨੀਆਂ, ਘਰੇ ਰਾਸ਼ਨ ਨਹੀਂ ਲਿਆਉਣਾ, ਆਪਦਾ ਘਰ ਬਾਰ ਨਹੀਂ ਚਲਾਉਣਾ, ਉਹ ਭੁੱਖਾ ਮਰ ਜੇ? ਇੱਕ ਪਾਸੇ ਤਾਂ ਉਹ ਤੁਹਾਡੇ ਧਰਮ ਦਾ ਪ੍ਰਚਾਰ ਕਰ ਰਿਹਾ, ਤੁਹਾਡੇ ਨੌਜਵਾਨ, ਤੁਹਾਡੇ ਬੱਚਿਆਂ ਨੂੰ ਸਹੀ ਦਿਸ਼ਾ ਦੇ ਰਿਹਾ, ਠੀਕ ਹੈ, ਤੇ ਦੂਜੇ ਪਾਸੇ ਤੁਸੀਂ ਉਹਨੂੰ ਐਂ ਕਹਿੰਦੇ ਵੀ ਰੁਪਈਏ ਰੁਪਈਏ ਤੇ ਮੁਹਤਾਜ ਹੋ ਜੇ। ਇਹ ਡਬਲ ਸਟੈਂਡਰਡ ਗੱਲਾਂ ਤਾਂ ਨਾ ਕਰੋ ਯਾਰ, ਠੀਕ ਹੈ। ਸਾਰੇ ਨਹੀਂ ਮਾੜੇ, ਤੇ ਜਿਹੜੇ ਜਿਹੜੇ ਉਹਦੇ ਤੇ ਲੱਗਦੇ ਆ, ਸਿਰਫ ਇਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਸ਼ੇਅਰ ਕਰਕੇ, ਠੀਕ ਹੈ। ਹੁਣ ਮੇਰੀ ਗੱਲ ਸੁਣੋ, ਪਿੱਛੇ ਜਿਹੇ ਨਾ ਇੱਕ ਵਿਊ ਲੈਣ ਵਾਲਾ, ਠੀਕ ਹੈ, ਜਿਹਨੂੰ ਤੁਸੀਂ ਵਿਊ ਲੈਣ ਵਾਲਾ ਕਹਿੰਦੇ ਹੁੰਦੇ ਆ ਆਪਦੀ ਭਾਸ਼ਾ 'ਚ, ਮਜ਼ਾਕ 'ਚ, ਵੀ ਉਹ ਵਿਊ ਲੈਣ ਵਾਲਾ ਉਹਨੂੰ ਕਹਿੰਦਾ ਵੀ ਆਹ ਸਟੂਲਾ ਗੈਂਗ ਵੀ ਜਿਹੜਾ ਚੱਲਦਾ ਹਨਾ, ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਵੀ ਉੱਠ ਕੇ ਖੜ੍ਹਾ ਹੋ ਜਾਂਦਾ ਕੁਰਸੀ ਤੋਂ, ਕਹਿੰਦਾ ਮੇਰੇ ਨਾਲ ਫਾਲਤੂ ਦੀ ਗੱਲ ਨਾ ਕਰ, ਜੇ ਗੁਰੂ ਪਾਤਸ਼ਾਹ ਬਾਰੇ ਕੋਈ ਗੱਲ ਕਰਨੀ ਆ, ਕੋਈ ਸਿੱਖੀ ਦੀ ਧਰਮ ਦੀ ਗੱਲ ਕਰਨੀ ਆ ਤਾਂ ਆਪਾਂ ਬੈਠਦੇ ਆ, ਤੇ ਨਹੀਂ ਮੈਂ ਨਹੀਂ ਤੇਰੇ ਨਾਲ ਪੌਡਕਾਸਟ ਕਰਨਾ। ਵੀ ਐਡਾ ਘੈਂਟ ਬੰਦਾ, ਐਡਾ ਸਟੈਂਡਰਡ ਵਾਲਾ ਬੰਦਾ, ਤੇ ਤੁਸੀਂ ਚੱਕ ਕੇ ਯਾਰ ਉਹਨੂੰ ਐਵੇਂ ਮਾੜੀ ਜਿਹੀ ਗੱਲ ਤੇ ਤੁਸੀਂ ਉਹਦਾ ਉਹ ਕਰੈਕਟਰ ਅਸੈਸੀਨੇਸ਼ਨ ਕਰਤਾ।
ਕਰੈਕਟਰ ਅਸੈਸੀਨੇਸ਼ਨ ਕਰਨ ਲੱਗੇ 10 ਮਿੰਟ ਤਾਂ ਸੋਚ ਲਿਆ ਕਰੋ ਯਾਰ। ਅਖੇ ਜੀ ਇਹਨੇ ਤਾਂ 10,000 ਮੰਗ ਲਿਆ, ਉਹ ਹੋਰ ਵਿਊ ਲੈਣ ਵਾਲੇ ਜਾ ਵੜਦੇ ਆ ਮਗਰ। ਹਾਂ ਵੀ ਭੰਡਣ, ਤੁਸੀਂ ਨਾ ਨੈਗੇਟਿਵਿਟੀ ਬਹੁਤ ਜਲਦੀ ਫੈਲਾਉਂਦੇ ਹੋ। ਐ ਨਹੀਂ ਤੁਹਾਨੂੰ ਇਹ ਭੁੱਲ ਗਏ ਤੁਸੀਂ ਵੀ ਉਹ ਬੰਦੇ ਨੇ ਗੈਰ ਸਿੱਖ ਹੋ ਕੇ, ਗੈਰ ਆਪਣਾ ਪੰਜਾਬੀ ਹੋ ਕੇ ਤੁਹਾਡੇ ਨੌਜਵਾਨਾਂ ਨੂੰ ਨਸ਼ੇ ਤੋਂ ਪਾਸੇ ਹੋ ਕੇ ਧਰਮ ਵੱਲ ਪ੍ਰੇਰਿਤ ਕੀਤਾ। ਠੀਕ ਆ, ਹਰ ਬੰਦਾ ਦੇਖਦਾ ਵੀ ਉਹ ਯਾਰ ਵੀ ਉਹ ਜੇ ਮੰਨ ਲਓ ਵੀ ਗੈਰ ਸਿੱਖ, ਗੈਰ ਆਪਣਾ ਹਨਾ ਪੰਜਾਬੀ ਹੋ ਕੇ ਵੀ ਆਪਣੇ ਸਿੱਖ ਧਰਮ ਵਿੱਚ ਇੰਨੀ ਸ਼ਰਧਾ ਰੱਖਦਾ, ਤੇ ਆਪਾਂ ਕਿਉਂ ਨਾ ਰੱਖੀਏ? ਕਿੰਨੀ ਸੋਹਣੀ ਗੱਲ ਆ, ਕਿੰਨਾ ਸੋਹਣਾ ਸਲੋਗਨ ਦਿੱਤਾ ਯਾਰ ਉਸ ਬੰਦੇ ਨੇ, ਤੇ ਤੁਸੀਂ 10 ਮਿੰਟਾਂ 'ਚ ਚੱਕ ਕੇ ਉਹਦੇ ਤੇ ਤਵੇ ਲਾਉਣੇ ਸ਼ੁਰੂ ਕਰਤੇ। ਇੰਨੇ ਵਿਹਲੇ ਹੋ ਗਏ ਯਾਰ ਪੰਜਾਬੀਓ, ਇਹੋ ਜਿਹੇ ਤਾਂ ਨਹੀਂ ਆਪਾਂ। ਹੁਣ 70% ਲੋਕ ਉਹਦੇ ਹੱਕ 'ਚ ਆ, ਆਹ 30% ਕੁ ਪਤਾ ਨਹੀਂ ਇਹ ਪ੍ਰਜਾਤੀ ਕਿੱਥੋਂ ਆ ਗਈ ਵੀ ਜਿਹੜੀ ਹਰ ਇੱਕ ਨੂੰ ਹੀ ਨਿੰਦਣ ਲੱਗ ਪੈਂਦੀ ਆ। ਹੁਣ ਪਤਾ ਭਲਾਂ ਦੀ ਸਾਡੇ ਚੈਨਲ ਦਾ, ਇਹਦੇ 'ਚ ਤੁਸੀਂ ਵੀ ਕੋਈ ਉਹ ਕਰ ਦੋ ਵੀ ਸਾਡੇ ਹਨਾ ਵੀ ਸਾਡੀਆਂ ਵੀ ਵੀਡੀਓ ਚੱਲਦੀਆਂ, ਵੀ ਤੁਸੀਂ ਭਾਵੇਂ ਸਾਡੇ ਵਿਊ ਦੇਣੇ ਬੰਦ ਕਰ ਦੋ, ਪਰ ਯਾਰ ਜਿਹੜਾ ਬੰਦਾ ਵੀ ਸਾਡੇ ਸਿੱਖ ਧਰਮ ਵਾਸਤੇ ਪ੍ਰਚਾਰ ਕਰੂਗਾ, ਭਾਵੇਂ ਸਾਡਾ ਨੁਕਸਾਨ ਹੀ ਹੋ ਜੇ, ਅਸੀਂ ਉਹ ਸਿੱਖ ਧਰਮ ਦਾ ਪ੍ਰਚਾਰ ਕਰਨ ਵਾਲੇ ਬੰਦੇ ਦੀ ਹਮੇਸ਼ਾ ਸਪੋਰਟ ਕਰਾਂਗੇ, ਠੀਕ ਹੈ ਨਾ? ਤੇ ਇਹ ਚੀਜ਼ਾਂ ਹੁੰਦੀਆਂ ਵੀ ਵੀਰੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਵੀ ਉਹ ਬੰਦਾ ਜਿਹੜਾ ਤੁਹਾਡੇ ਧਰਮ ਦਾ ਪ੍ਰਚਾਰ ਕਰਦਾ, ਸਿੱਖ ਧਰਮ ਕਰਦਾ, ਆਪਦੇ ਲਹਿਜੇ 'ਚ ਕਰਦਾ, ਤੇ ਉਹਦੀ ਨਾ ਤੁਸੀਂ ਆ ਪੈਸਿਆਂ ਪਿੱਛੇ ਇਹੋ ਜਿਹੀ ਗੱਲ ਨਾ ਕਰਿਆ ਕਰੋ, ਉਹਦੀ ਨੈਗੇਟਿਵਿਟੀ ਨਾ ਫੈਲਾਇਆ ਕਰੋ ਪੈਸਿਆਂ ਪਿੱਛੇ। ਪੈਸੇ ਨਾਲ ਨਹੀਂ ਜਾਣੇ ਤੁਹਾਡੇ, ਧਰਮ ਨੇ ਨਾਲ ਜਾਣਾ ਹੁੰਦਾ। ਠੀਕ ਹੈ ਜੀ। ਜਦੋਂ ਕੁਛ ਗੱਲਾਂ ਹੁੰਦੀਆਂ ਨਾ ਵੀ ਕਹਿੰਦੇ ਵੀ ਹਰ ਇੱਕ ਬੰਦਾ ਸਿਆਣੇ ਬੰਦਿਆਂ 'ਚ ਬੈਠਿਆ ਕਰੋ, ਪਿੰਡਾਂ ਦੀਆਂ ਸੱਥਾਂ 'ਚ ਬੈਠਿਆ ਕਰੋ, ਉਹ ਤੁਹਾਨੂੰ ਦੱਸਣਗੇ ਵੀ ਪੈਸੇ ਨੇ ਤੁਹਾਡੇ ਨਾਲ ਨਹੀਂ ਜਾਣਾ, ਜਿਹੜੇ ਤੁਹਾਡੇ ਚੰਗੇ ਕਰਮ ਹੋਣਗੇ ਉਹ ਤੁਹਾਡੇ ਨਾਲ ਜਾਣਗੇ। ਦੋਸਤੋ, ਮੇਰੀ ਗੱਲ ਨੂੰ ਧਿਆਨ ਨਾਲ ਸੋਚੋ। ਹੁਣ ਤੁਸੀਂ ਦੇਖੋ ਵੀ ਜਿਹੜੇ ਆਪਣੇ ਹੈਗੇ ਆ ਨਾ ਵੀ ਜਿਹੜੇ ਵੀ ਸਾਰਾ ਦਿਨ ਫੋਨ ਚਲਾਉਂਦੇ ਆ, ਇਹ ਚੰਗੀਆਂ ਗੱਲਾਂ ਸੁਣਨੀਆਂ ਪਸੰਦ ਨਹੀਂ ਕਰਦੇ, ਇਹ ਸਿਰਫ ਮਨੋਰੰਜਨ ਦੇਖਦੇ ਆ। ਜੇ ਕਿਸੇ ਨੂੰ ਚੰਗੀ ਗੱਲ ਤੁਹਾਨੂੰ ਦੱਸਣੀ ਪੈਂਦੀ ਆ ਤਾਂ ਉਹਨੂੰ ਮਨੋਰੰਜਨ ਦੇ ਢੰਗ ਨਾਲ ਹੀ ਦੱਸਣੀ ਪੈਂਦੀ ਆ। ਪਹਿਲਾਂ ਉਹ ਬੰਦਾ ਤੁਹਾਡਾ ਮਨੋਰੰਜਨ ਕਰੇ, ਨਾਲ ਨਾਲ ਤੁਹਾਨੂੰ ਚੰਗੀ ਗੱਲ ਦੱਸੇ, ਫੇਰ ਤੁਸੀਂ ਗੱਲ ਸੁਣਦੇ ਹੋ ਅਗਲੇ ਦੀ, ਠੀਕ ਆ? ਤੇ ਨਹੀਂ ਤਾਂ ਤੁਸੀਂ ਅਗਲੇ ਦੀ ਗੱਲ ਵੀ ਨਹੀਂ ਸੁਣਦੇ, ਭਾਵੇਂ ਉਹ ਤੁਹਾਡੇ ਕੰਮ ਦੀ ਗੱਲ ਹੀ ਕਰੀ ਜਾਂਦਾ ਹੋਵੇ, ਠੀਕ ਆ? ਇਸੇ ਲਈ ਉਹ ਹੁਣ ਵੀ ਉਹ ਸੋਨੂ ਸੀਤੂ ਵਾਲਾ ਦੇਖੋ, ਉਹਦੇ 'ਚ ਕੀ ਕੁਆਲਿਟੀ? ਕੋਈ ਵੀ ਕੁਆਲਿਟੀ ਨਹੀਂ, ਦਰਵੇਸ਼ ਬੰਦਾ ਉਹ ਯਾਰ। ਤੇ ਠੀਕ ਆ, ਕਈ ਬੰਦੇ ਉਹਨੂੰ ਬੌਂਡ ਕਰੀ ਬੈਠੇ ਆ, ਉਹਨੂੰ ਸਾਧ ਬੰਦੇ ਨੂੰ ਬੌਂਡ ਕਰ ਲਿਆ ਤੁਸੀਂ, ਉਹ ਵੀ ਪਾਪ ਆ ਇੱਕ। ਚਲੋ, ਉਹ ਅਲੱਗ ਵਿਸ਼ਾ ਵੀ ਉਹ ਆਪਣੇ ਧਰਮ ਦਾ ਪ੍ਰਚਾਰ ਨਹੀਂ ਕਰਦਾ, ਨਾ ਹੀ ਮੈਂ ਉਹਦੀ ਕੋਈ ਸਪੋਰਟਰ ਆ, ਮੈਂ ਕੋਈ ਉਹਦਾ ਸਪੋਰਟ ਨਹੀਂ ਕਰਦਾ ਮੈਂ ਉਹਦਾ।
ਤੇ ਉਹਦਾ ਤੁਸੀਂ ਤੁਹਾਡਾ ਮਤਲਬ ਉਹਦੇ ਨਾਲ ਜਿਵੇਂ ਮਰਜ਼ੀ ਕਰੋ, ਪਰ ਇੱਕ ਇਨਸਾਨੀ ਜੇ ਮਤਲਬ ਇਨਸਾਨੀਅਤ ਦੀ ਗੱਲ ਕਰੀਏ ਤਾਂ ਉਹ ਸੋਨੂ ਸੀਤੋ ਨਾਲ ਵੀ ਗਲਤ ਰਿਹਾ। ਉਹ ਵਿਚਾਰਾ ਇੱਕ ਵੀ ਮਨੋਰੰਜਨ ਕਰਦਾ ਸੀ ਲੋਕਾਂ ਦਾ ਤੇ ਉਹਨੂੰ ਕਿਸੇ ਨੇ ਬੌਂਡ ਕਰ ਲਿਆ ਤੇ ਉਹਦੇ ਨਾਲ ਵੀ ਉਹ ਚੀਜ਼ਾਂ ਚੱਲ ਪਈਆਂ। ਚਲੋ ਉਹ ਬਾਅਦ ਦੀਆਂ ਗੱਲਾਂ। ਤੇ ਬਸ ਮੈਂ ਤਾਂ ਇਹੀ ਗੱਲ ਕਰਦਾ ਵੀ ਜਿਹੜਾ ਬੰਦਾ ਤੁਹਾਡੇ ਅੱਜ ਦਾ ਜਿਹੜਾ ਵਿਸ਼ਾ ਸੀ ਉਹ ਆਪਣਾ ਧਾਰਮਿਕ ਵਿਸ਼ਾ, ਵੀ ਜਿਹੜਾ ਆਪਣੇ ਧਰਮ ਦਾ ਪ੍ਰਚਾਰ ਕਰਦਾ ਹਨਾ ਕੋਈ ਬੰਦਾ, ਤੇ ਉਹਦੇ ਮਗਰ ਉਹਦੀ ਗੱਲ ਸੁਣ ਲਿਆ ਕਰੋ। ਤੇ ਹਮੇਸ਼ਾ ਐ ਨਹੀਂ ਵੀ ਉਹਨੇ ਜੇ ਪੌਡਕਾਸਟ ਵਾਲੇ ਤੋਂ 10,000 ਮੰਗ ਲਿਆ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਹੜ੍ਹ ਨਹੀਂ ਆ ਗਏ, ਠੀਕ ਹੈ ਨਾ ਦੋਸਤੋ? ਕੋਈ ਚੱਕਰ ਹੀ ਨਹੀਂ ਹੁੰਦਾ ਇਹਨਾਂ ਗੱਲਾਂ ਨਾਲ। ਤੇ ਜੇ ਤੁਹਾਨੂੰ ਮੇਰੀ ਗੱਲ ਠੀਕ ਲੱਗੀ ਤਾਂ ਤੁਸੀਂ ਉਸ ਹਰ ਬੰਦੇ ਦੀ ਸਪੋਰਟ ਕਰੋ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਦਾ, ਉਹ ਭਾਵੇਂ ਆਪਦੇ ਲਹਿਜੇ 'ਚ ਕਰਦਾ, ਕਿਸੇ ਵੀ ਤਰੀਕੇ ਨਾਲ ਕਰਦਾ, ਠੀਕ ਹੈ ਜੀ। ਜੇ ਆਹ ਗੱਲਾਂ ਬਾਤਾਂ 'ਚੋਂ ਕੋਈ ਗਲਤੀ ਹੋ ਗਈ ਹੋਵੇ ਹਨਾ, ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੋਵੇ, ਤਾਂ ਮੈਂ ਖਿਮਾ ਦਾ ਜਾਚਕ ਹਾਂ। ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਤੇ ਪੰਜਾਬ ਦੇ ਅਸੀਂ ਵਾਸੀ ਹਾਂ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ ਟੌਪਿਕ ਤੇ।